ਜਿਵੇਂ ਤੁਸੀਂ ਡੋਲੋ ਤੇ ਲਿਖਿਆ ਸੀਗਾ ਵੀ ਲੋਕ ਫਿਰ ਰੌਲਾ, ਜਿਵੇਂ ਕਰੋਨਾ ਟਾਈਮ ਡੋਲੋ ਦੇਣ ਲੱਗੇ ਸੀ, ਫਿਰ ਰੌਲਾ ਪੈਣ ਲੱਗ ਗਿਆ ਕਿ ਇਹਦੇ ਨਾਲ ਲਿਵਰ ਤੇ ਕਿਡਨੀ ਤੇ ਇਫੈਕਟ ਹੁੰਦਾ ਹੈ। ਬਾਕੀ ਵੀ ਕਾਫੀ ਸਾਰੀਆਂ ਟੈਬਲੇਟਸ ਹੈ। ਕੀ ਇਹ ਕੋਈ ਮਿੱਥ ਹੈ ਜਾਂ ਕੀ ਰਿਐਲਿਟੀ?
ਨਹੀਂ ਨਾ, ਇਹ ਮਿੱਥ ਨਹੀਂ ਹੈ। ਇਹ ਸੋਸ਼ਲ ਮੀਡੀਆ ਗੁੰਮਰਾਹਕੁਨ ਪ੍ਰਚਾਰ ਹੈ। ਤੁਸੀਂ ਦੇਖੋ ਵੀ ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਡੋਲੋ ਨਹੀਂ ਸੀ ਅਜੇ ਤੱਕ ਹੈਗੀ, ਇਹ ਇੱਕ ਟ੍ਰੇਡ ਨੇਮ ਹੈ। ਅਸਲ 'ਚ ਬੇਸਿਕਲੀ ਜਿਹੜੀ ਆਪਾਂ ਜਦੋਂ ਜੈਨਰਿਕ medicine ਦੀ ਗੱਲ ਕਰਦੇ ਆ ਨਾ, ਜੈਨਰਿਕ medicine ਦਾ ਮਤਲਬ ਹੁੰਦਾ ਜਿਹੜਾ ਤੁਹਾਡਾ ਓਰੀਜਨਲ ਨਾਮ ਹੁੰਦਾ, ਸਾਲਟ ਹੁੰਦਾ ਉਹ। ਇਹ ਜਿਹੜੀ ਡੋਲੋ ਹੈਗੀ ਹੈ ਨਾ, ਬੇਸਿਕਲੀ ਇਹ ਠੀਕ ਹੈ ਕਿ ਇਹਦਾ ਇੱਕ ਸਾਈਡ ਇਫੈਕਟ ਲਿਵਰ ਤੇ ਕਾਫੀ ਜ਼ਿਆਦਾ ਹੁੰਦਾ। ਇੱਕੋ ਇੱਕ ਜਦੋਂ ਅਸੀਂ ਸਾਡਾ ਪੇਪਰ ਵੀ ਹੁੰਦਾ ਸੀ ਨਾ, ਉਦੋਂ ਪੈਰਾਸਟਾਮੋਲ ਦੇ ਬਾਰੇ ਚ ਇਹ ਮੰਨਿਆ ਜਾਂਦਾ ਹੁੰਦਾ ਸੀ ਵੀ ਸਭ ਤੋਂ ਸੇਫ। ਫਿਰ ਵੀ ਉਹਦੇ ਚ ਆਉਂਦਾ ਹੁੰਦਾ ਸੀ ਕਿ ਪੈਰਾਸਟਾਮੋਲ ਦਾ ਸਾਈਡ ਇਫੈਕਟ ਕੀ ਹੁੰਦਾ, ਉਹ ਹੈਪੇਟੋਟੌਕਸਿਕ ਅਸੀਂ ਵਰਡ ਯੂਜ਼ ਕਰਦੇ ਹੁੰਦੇ ਸੀ। ਕਿਡਨੀ ਤੇ ਵੀ ਥੋੜਾ ਬਹੁਤ ਜ਼ਿਆਦਾ ਲੰਬੇ ਸਮੇਂ ਵਾਸਤੇ ਅਸੀਂ ਯੂਜ਼ ਕਰਦੇ ਹਾਂ, ਫਿਰ ਹੋ ਜਾਂਦਾ। ਪਰ ਉਹ ਡੋਲੋ ਕਰਕੇ ਨਹੀਂ ਤਾਂ ਹੁੰਦਾ, ਡੋਲੋ ਵਰਗੀਆਂ ਸਾਰੀਆਂ ਦਵਾਈਆਂ ਦਾ ਹੁੰਦਾ।
ਖਾਧ ਪਦਾਰਥਾਂ ਦੇ ਵਿੱਚ ਮਿਲਾਵਟ ਹੈ, ਇਹ ਵੀ ਇੱਕ ਵੱਡਾ ਮੁੱਦਾ ਹੈ ਤੇ ਤੁਸੀਂ ਇਹਦੇ ਤੇ ਵੀ ਕੰਮ ਕਰ ਰਹੇ ਹੋ, ਕੀ ਸਮਝਦੇ ਹੋ?
ਹੁਣ ਸਵਾਲ ਇਹ ਹੈਗਾ ਕਿ ਜਦੋਂ ਆਪਾਂ ਮਿਲਾਵਟ ਦੀ ਗੱਲ ਕਰਦੇ ਹਾਂ ਨਾ, ਉਹ ਇਕੱਲੇ ਦੁੱਧ, ਦਹੀਂ ਜਾਂ ਪਨੀਰ ਤੇ ਮਠਿਆਈ ਤੇ ਨਹੀਂ ਹੈ। ਉਹ ਤਾਂ ਇੱਕ ਉਹਦੀ product ਹੈ, ਬਾਈ product ਹੈ ਵਿੱਚੋਂ। ਅਸਲੀ ਤਾਂ ਹੈਗਾ ਦੁੱਧ, ਤੇ ਦੁੱਧ ਆਉਂਦਾ ਕਿੱਥੋਂ ਹੈ, ਉਹ ਇੰਪੋਰਟੈਂਟ ਹੈ। ਫਿਰ ਜਦੋਂ ਦੁੱਧ ਬਣਨਾ ਹੈ, ਉਹ ਕਿੰਨਾ ਇੰਪੋਰਟੈਂਟ ਹੈ। ਦੁੱਧ ਜਿਹੜਾ ਹੈਗਾ, ਇਹ ਮੰਨਿਆ ਗਿਆ ਐਵਰੇਜ ਨੈਸ਼ਨਲ ਲੈਵਲ ਤੇ ਕਿ ਇਹ 30-35% ਤੋਂ ਜ਼ਿਆਦਾ ਨਹੀਂ ਹੈ ਅਸਲੀ ਦੁੱਧ ਜਿਹੜਾ। ਤੇ 65% ਜਦੋਂ ਦੁੱਧ ਤੁਹਾਡਾ ਹੈ ਹੀ ਨਕਲੀ, ਸਰਕਾਰ ਨੂੰ ਵੀ ਪਤਾ ਹੈ, ਫਿਰ ਸਰਕਾਰ ਦੀਆਂ ਅੱਖਾਂ ਕਿਉਂ ਬੰਦ ਨੇ? ਜਿਹੜੀ ਫਸਲ ਦੇ ਵਿੱਚ ਇੱਕ ਬੋਰੇ ਦੀ ਜਗ੍ਹਾ ਤੇ 7 ਬੋਰੇ ਪਾਏ ਹੋਏ ਆ ਤੇ ਕਈ ਸਾਰੇ ਕੀਟਨਾਸ਼ਕ ਪਾਏ ਹੋਏ ਆ ਉੱਪਰੋਂ ਦੀ, ਜਿਹੜੇ ਬਿਲਕੁਲ ਹੀ ਜ਼ਹਿਰ ਹੁੰਦੇ ਆ, ਉਹਦਾ ਕੌਣ ਜ਼ਿੰਮੇਵਾਰ ਬਣੂ? ਜਦੋਂ ਇਹ ਗੱਲ ਰਾਜਵਿੰਦਰ ਜੀ ਗੱਲ ਮਿਲਾਵਟ ਦੀ ਸਟਾਰਟ ਹੁੰਦੀ ਆ, ਫਿਰ ਮੇਰੇ ਵਰਗੇ ਨੇ ਤਾਂ ਫਿਰ ਉੱਥੋਂ ਸ਼ੁਰੂ ਕਰਨੀ ਹੁੰਦੀ ਹੈ ਕਿ ਜੇ ਆਪਾਂ ਸਿਹਤ ਦੀ ਗੱਲ ਕਰਨੀ ਹੈ ਤਾਂ ਅਸੀਂ ਬੱਚੇ ਦੇ ਜੰਮਣ ਦੀ ਗੱਲ ਕਰਾਂਗੇ ਪਹਿਲਾਂ।
ਸਰ, ਇੱਕ ਮੈਂ ਹੋਰ ਜਾਣਨਾ ਚਾਹੂੰਗੀ, ਜਿਵੇਂ ਨਾ ਕਾਫੀ ਸਾਰੀਆਂ ਲੋਕਾਂ ਦੇ ਵਿੱਚ ਟੈਬਲੇਟ ਲੈ ਲਓ, ਉਹਨਾਂ ਨੂੰ ਲੈ ਕੇ ਬੜੀਆਂ ਮਿੱਥ ਹੈ। ਜਿਵੇਂ ਤੁਸੀਂ ਡੋਲੋ ਤੇ ਲਿਖਿਆ ਸੀਗਾ ਵੀ ਲੋਕ ਫਿਰ ਰੌਲਾ, ਜਿਵੇਂ ਕਰੋਨਾ ਟਾਈਮ ਡੋਲੋ ਦੇਣ ਲੱਗੇ ਸੀ, ਫਿਰ ਰੌਲਾ ਪੈਣ ਲੱਗ ਗਿਆ ਕਿ ਇਹਦੇ ਨਾਲ ਲਿਵਰ ਤੇ ਕਿਡਨੀ ਤੇ ਇਫੈਕਟ ਹੁੰਦਾ ਹੈ। ਬਾਕੀ ਵੀ ਕਾਫੀ ਸਾਰੀਆਂ ਟੈਬਲੇਟਸ ਹੈ। ਕੀ ਇਹ ਕੋਈ ਮਿੱਥ ਹੈ ਜਾਂ ਕੀ ਰਿਐਲਿਟੀ?
ਨਹੀਂ ਨਾ, ਇਹ ਮਿੱਥ ਨਹੀਂ ਹੈ। ਇਹ ਸੋਸ਼ਲ ਮੀਡੀਆ ਗੁੰਮਰਾਹਕੁਨ ਪ੍ਰਚਾਰ ਹੈ। ਤੁਸੀਂ ਦੇਖੋ ਵੀ ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਡੋਲੋ ਨਹੀਂ ਸੀ ਅਜੇ ਤੱਕ ਹੈਗੀ, ਇਹ ਇੱਕ ਟ੍ਰੇਡ ਨੇਮ ਹੈ। ਅਸਲ 'ਚ ਬੇਸਿਕਲੀ ਜਿਹੜੀ ਆਪਾਂ ਜਦੋਂ ਜੈਨਰਿਕ medicine ਦੀ ਗੱਲ ਕਰਦੇ ਆ ਨਾ, ਜੈਨਰਿਕ medicine ਦਾ ਮਤਲਬ ਹੁੰਦਾ ਜਿਹੜਾ ਤੁਹਾਡਾ ਓਰੀਜਨਲ ਨਾਮ ਹੁੰਦਾ, ਸਾਲਟ ਹੁੰਦਾ ਉਹ। ਉਹ ਸਾਲਟ ਐਕਚੁਅਲੀ ਤਾਂ ਹੈਗਾ ਐਸੀਟਾਮਿਨੋਫੈਨ, ਤੇ ਉਹਨੂੰ ਪੈਰਾਸੀਟਾਮੋਲ ਵੀ ਆਪਾਂ ਕਹਿ ਦਿੰਦੇ ਹਾਂ। ਹੁਣ ਪੈਰਾਸੀਟਾਮੋਲ ਦੇ ਨਾਂ ਦੇ ਉੱਤੇ ਬਹੁਤ ਸਾਰੀਆਂ ਗੋਲੀਆਂ ਆਉਂਦੀਆਂ ਨੇ, ਇਕੱਲੀ ਡੋਲੋ ਥੋੜ੍ਹੀ ਆਉਂਦੀ ਹੈ, ਕਰੋਸਿਨ ਵੀ ਆਉਂਦੀ ਹੈ, ਤੁਹਾਡੀ ਕਾਲਪੋਲ ਦੇ ਨਾਂ 'ਤੇ ਆਉਂਦੀ ਹੈ, ਟੈਨੋਲਲ ਦੇ ਨਾਂ 'ਤੇ ਆਉਂਦੀਆਂ ਨੇ। 650 650 ਹੈਗੀ। ਕਿਸੇ ਨੇ ਨਾਮ ਨਹੀਂ ਲਿਆ ਕਰੋਸਿਨ ਦਾ, ਕਿਉਂਕਿ ਕਰੋਸਿਨ ਬਚ ਗਿਆ। ਉਹ ਜਿਵੇਂ ਕਹਿੰਦੇ ਨੇ ਨਾ, ਜੋ ਫੜਿਆ ਗਿਆ ਉਹ ਚੋਰ, ਬਾਕੀ ਸਾਰੇ ਸਾਧ। ਐਕਚੁਅਲੀ ਡੋਲੋ ਵੀ ਚੋਰ ਨਹੀਂ ਨਾ ਹੈਗਾ, ਇਹ ਤਾਂ ਇੱਕ ਟ੍ਰੇਡ ਨੇਮ ਸੀ ਜਿਹੜਾ ਉਦੋਂ ਜ਼ਿਆਦਾ ਹਾਈਲਾਈਟ ਹੋ ਗਿਆ। ਕਿਸੇ ਬੰਦੇ ਨੇ ਕੁਝ ਕਹਿਤਾ ਉਹਦੇ ਬਾਰੇ ਚ, ਫਿਰ ਬਸ ਉਹ ਅੰਨ੍ਹੀ ਨੂੰ ਕੁੱਤਾ ਘਰੀਸੀ ਫਿਰਦਾ, ਬਸ ਜਿਵੇਂ ਕਹਿੰਦਾ ਅੰਨ੍ਹੀ ਨੂੰ ਬੋਲਾ ਘਰੀਸੀ ਫਿਰਦਾ, ਬਸ ਆਹੀ ਆਹੀ ਸਟੋਰੀ ਹੋਈ ਪਈ ਹੈ। ਹੁਣ ਤਾਂ ਹੋਰ ਤਾਂ ਕੁਛ ਨਹੀਂ ਸੀਗਾ ਉਹਦੇ 'ਚ। ਇਹ ਜਿਹੜੀ ਡੋਲੋ ਹੈਗੀ ਹੈ ਨਾ, ਬੇਸਿਕਲੀ ਇਹ ਠੀਕ ਹੈ ਕਿ ਇਹਦਾ ਇੱਕ ਸਾਈਡ ਇਫੈਕਟ ਲਿਵਰ 'ਤੇ ਕਾਫੀ ਜ਼ਿਆਦਾ ਹੁੰਦਾ। ਇੱਕੋ ਇੱਕ ਜਦੋਂ ਅਸੀਂ ਸਾਡਾ ਪੇਪਰ ਵੀ ਹੁੰਦਾ ਸੀ ਨਾ, ਉਦੋਂ ਪੈਰਾਸਟਾਮੋਲ ਦੇ ਬਾਰੇ 'ਚ ਇਹ ਮੰਨਿਆ ਜਾਂਦਾ ਹੁੰਦਾ ਸੀ ਵੀ ਸਭ ਤੋਂ ਸੇਫ। ਫਿਰ ਵੀ ਉਹਦੇ 'ਚ ਆਉਂਦਾ ਹੁੰਦਾ ਸੀ ਕਿ ਪੈਰਾਸਟਾਮੋਲ ਦਾ ਸਾਈਡ ਇਫੈਕਟ ਕੀ ਹੁੰਦਾ, ਉਹ ਹੈਪੇਟੋਟੌਕਸਿਕ ਅਸੀਂ ਵਰਡ ਯੂਜ਼ ਕਰਦੇ ਹੁੰਦੇ ਸੀ। ਕਿਡਨੀ ਤੇ ਵੀ ਥੋੜ੍ਹਾ ਬਹੁਤ ਜ਼ਿਆਦਾ ਲੰਬੇ ਸਮੇਂ ਵਾਸਤੇ ਅਸੀਂ ਯੂਜ਼ ਕਰਦੇ ਹਾਂ, ਫਿਰ ਹੋ ਜਾਂਦਾ। ਪਰ ਡੋਲੋ ਕਰਕੇ ਨਹੀਂ ਤਾਂ ਹੁੰਦਾ। ਡੋਲੋ ਵਰਗੀਆਂ ਸਾਰੀਆਂ ਦਵਾਈਆਂ ਦਾ ਹੁੰਦਾ, ਕਰੋਸਨ ਦਾ ਵੀ ਹੁੰਦਾ। ਹੁਣ ਕਰੋਸਨ ਖਾ ਕੇ ਤੇ ਲੋਕ ਬੜੇ ਬਹੁਤ ਜ਼ਿਆਦਾ ਖੁਸ਼ ਨੇ ਤੇ ਡੋਲੋ ਖਾ ਕੇ ਡੋਲੋ ਨੂੰ ਕਹਿੰਦੇ ਤੁਸੀਂ ਬਦਨਾਮ ਕਰਦੇ ਹੋ। ਸੋ ਇਹ ਐਕਚੁਅਲੀ ਇਹ ਇੱਕ ਸੋਸ਼ਲ ਮੀਡੀਆ ਪ੍ਰਚਾਰ ਸੀਗਾ, ਇਹ ਸੱਚਾਈ ਕੁਛ ਨਹੀਂ ਸੀ ਇਹਦੇ ਵਿੱਚ ਜਿਹੜੀ ਹੈਗੀ ਹੈ। ਅੱਜ ਬਲਕਿ ਡੋਲੋ ਸਭ ਤੋਂ ਜ਼ਿਆਦਾ ਸੇਫ medicine ਹੈ, ਸਭ ਤੋਂ ਜ਼ਿਆਦਾ ਸੇਫ। ਇਸੇ ਕਰਕੇ ਅਸੀਂ ਬਾਰ-ਬਾਰ, ਜਿਵੇਂ ਹੁਣ ਡੇਂਗੂ ਦਾ ਸੀਜ਼ਨ ਵੀ ਅੱਗੇ ਵੀ ਆਉਣਾ ਜਾਂ ਡੇਂਗੂ ਦੇ ਕੇਸਿਸ ਅੱਜ ਕੱਲ੍ਹ ਵੀ ਆ ਜਾਂਦੇ ਨੇ, ਉਹ ਜਿਹੜਾ ਮੇਰਾ ਆਰਟੀਕਲ ਉਹਦੇ ਵਿੱਚ ਵੀ ਸਪੈਸੀਫਿਕਲੀ ਲਿਖਿਆ ਸੀਗਾ ਕਿ ਬੁਖਾਰ ਹੋਣ 'ਤੇ ਐਸਪਰੀਨ ਦੀ ਗੋਲੀ ਨਹੀਂ ਖਾਣੀ, ਕਿਉਂਕਿ ਐਸਪਰੀਨ ਜਿਹੜੀ ਹੈਗੀ ਹੈ ਨਾ, ਉਹ ਤੁਹਾਡਾ ਖੂਨ ਜੰਮਣ ਨਹੀਂ ਦਿੰਦੀ ਅਤੇ ਖੂਨ ਜੰਮਣ ਦੇ ਵਿੱਚ ਜਿਹੜੇ ਪਲੇਟਲੈਟ ਨੇ, ਜਿਹੜੇ ਜਿਹਨੂੰ ਆਪਾਂ ਸੈੱਲ ਕਹਿ ਦਿੰਦੇ ਹਾਂ, ਇਹ ਹੈਲਪਫੁਲ ਹੁੰਦੇ ਆ ਅਤੇ ਇਹ ਤਾਂ ਘਟੇ ਹੁੰਦੇ ਆ ਪਹਿਲਾਂ। ਇੱਕ ਤਾਂ ਇਹ ਘਟੇ ਹੋਏ ਆ, ਇੱਕ ਤੁਸੀਂ ਜਿਹੜੀ ਅੱਗੇ ਚੀਜ਼ ਜੰਮਣ ਵਾਸਤੇ ਜੰਮਣ ਨਹੀਂ ਦਿੰਦੀ, ਉਹ ਤੁਸੀਂ ਖਾ ਲਈ ਤਾਂ ਤੁਸੀਂ ਡਬਲ ਫਸ ਗਏ। ਇਸ ਕਰਕੇ ਜਦੋਂ ਡੇਂਗੂ ਦਾ ਬੁਖਾਰ ਹੁੰਦਾ, ਉਹਦੇ 'ਚ ਬਹੁਤ ਸਪੈਸੀਫਿਕਲੀ ਇਹ ਗੱਲ ਕਹੀ ਜਾਂਦੀ ਹੈ ਕਿ ਜੇ ਤੁਸੀਂ ਕੋਈ ਹੋਇਆ ਤਾਂ ਪੈਰਾਸੀਟਾਮੋਲ ਦੀ ਗੋਲੀ ਲੈਣੀ ਹੈ, ਕਿਉਂਕਿ ਕਰੋਸਿਨ ਜਾਂ ਲਈਏ ਜਾਂ ਡੋਲੋ ਕਹੀਏ, ਇਹ ਟ੍ਰੇਡ ਨੇਮ ਆ ਜਾਂਦੇ ਆ ਜਿਹੜੇ ਕਿ ਆਪਾਂ ਨਾਰਮਲੀ ਕਹਿੰਦੇ ਹਾਂ ਕਿ ਉਸ ਨੂੰ ਅਵੋਇਡ ਕਰਨਾ ਹੁੰਦਾ ਟ੍ਰੇਡ ਨੇਮ ਨੂੰ। ਸੋ ਐਸਪਰੀਨ ਦੀ ਗੋਲੀ ਨਹੀਂ ਖਾਣੀ, ਇਹ ਬੜਾ ਸਪੈਸੀਫਿਕਲੀ ਲਿਖਿਆ ਜਾਂਦਾ। ਬਲਕਿ ਮੇਰੇ ਵੱਲੋਂ ਤਾਂ ਬੜਾ ਇੰਟਰਸਟਿੰਗ ਆਰਟੀਕਲ ਹੈ, ਇਹਦੇ 'ਤੇ ਇੱਕ ਲਿਖਿਆ ਹੋਇਆ ਕਿ ਡਾਕਟਰ ਮੁਲਤਾਨੀ ਦੀ ਡੇਂਗੂ ਨਾਲ ਮੁਲਾਕਾਤ। ਹਾਂ, ਉਹ ਉਸੇ ਸਟਾਰ ਵਿੱਚ ਲਿਖਿਆ ਹੋਇਆ ਵੀ ਉਹ ਕਿਵੇਂ ਕਿਵੇਂ ਡੇਂਗੂ ਅੱਗੋਂ ਕੀ ਬੋਲਦਾ, ਮੈਂ ਕਿੱਥੇ ਰਹਿੰਦਾ, ਕੀ ਕਰਦਾ, ਕੀ ਹੈ। ਉਹ ਮੇਰੀ ਸੋਸ਼ਲ ਮੀਡੀਆ ਦੇ ਉੱਤੇ ਉਹ ਆਰਟੀਕਲ ਹੈਗਾ, ਕੋਈ ਬੰਦਾ ਵੀ ਪੜ੍ਹ ਸਕਦਾ ਮੇਰੀ ਫੇਸਬੁੱਕ ਦੇ ਉੱਤੇ ਜਿਹੜੀ। ਹਾਂਜੀ।
ਇੱਕ ਜਿਸ ਤਰ੍ਹਾਂ ਕਿ ਖਾਧ ਪਦਾਰਥਾਂ ਦੇ ਵਿੱਚ ਮਿਲਾਵਟ ਹੈ, ਇਹ ਵੀ ਇੱਕ ਵੱਡਾ ਮੁੱਦਾ ਹੈ ਤੇ ਤੁਸੀਂ ਇਹਦੇ ਤੇ ਵੀ ਕੰਮ ਕਰ ਰਹੇ ਹੋ, ਕੀ ਸਮਝਦੇ ਹੋ?
ਦੇਖੋ, ਇਸ ਤਰ੍ਹਾਂ ਹੈਗਾ ਕਿ ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਨਾ, ਉਹ ਅੱਧ ਵਿਚਕਾਰੋਂ ਗੱਲ ਨੂੰ ਫੜਦੇ ਆ ਅਤੇ ਉਹਦੇ 'ਤੇ ਜ਼ੋਰ ਲਾ ਕੇ, ਅਤੇ ਜਿਵੇਂ ਕਹਿੰਦੇ ਜ਼ੋਰ ਤਾਂ ਸਾਰਾ ਉਹਦੇ 'ਤੇ ਲੱਗ ਗਿਆ ਅਤੇ ਬਾਕੀ ਤਾਂ ਫਿਰ ਰਹਿੰਦਾ ਹੀ ਨਹੀਂ। ਹੁਣ ਸਵਾਲ ਇਹ ਹੈਗਾ ਕਿ ਜਦੋਂ ਆਪਾਂ ਮਿਲਾਵਟ ਦੀ ਗੱਲ ਕਰਦੇ ਹਾਂ ਨਾ, ਉਹ ਇਕੱਲੇ ਦੁੱਧ, ਦਹੀਂ ਜਾਂ ਪਨੀਰ ਅਤੇ ਮਠਿਆਈ 'ਤੇ ਨਹੀਂ ਹੈ, ਉਹ ਤਾਂ ਇੱਕ ਉਹਦੀ product ਹੈ, ਬਾਈ product ਹੈ ਵਿੱਚੋਂ। ਅਸਲੀ ਤਾਂ ਹੈਗਾ ਦੁੱਧ, ਅਤੇ ਦੁੱਧ ਆਉਂਦਾ ਕਿੱਥੋਂ ਹੈ, ਉਹ ਇੰਪੋਰਟੈਂਟ ਹੈ। ਫਿਰ ਜਦੋਂ ਦੁੱਧ ਬਣਨਾ ਉਹ ਕਿੰਨਾ ਇੰਪੋਰਟੈਂਟ ਹੈ। ਸੋ ਇਹ ਫਸਲ ਉਗਾਉਣ ਤੋਂ ਲੈ ਕੇ, ਡੰਗਰਾਂ ਦੇ ਚਾਰੇ ਤੋਂ ਲੈ ਕੇ ਉਹਦੇ ਬਣਾਉਣ ਤੱਕ। ਫਿਰ ਤੁਸੀਂ ਦੇਖੋ, ਜਦੋਂ ਇਹ ਆਮ ਮੱਝਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਟੀਕੇ ਲਾਉਂਦੇ ਜਿਹੜੇ ਆਕਸੀਟੋਸਿਨ ਦੇ, ਉਹ ਹੋਰ ਜ਼ਿਆਦਾ ਵਿੱਚ ਵੱਡਾ ਨੁਕਸਾਨ ਕਰ ਜਾਂਦੇ ਆ ਵਿੱਚੋਂ। ਤੇ ਉੱਥੋਂ ਲੈ ਕੇ ਫਿਰ ਅੱਗੋਂ ਜਿਹੜੀ ਤੁਹਾਡੀ ਮਠਿਆਈ ਬਣਨੀ ਹੈ। ਹੁਣ ਜਦੋਂ ਦੁੱਧ ਜਿਹੜਾ ਹੈਗਾ, ਇਹ ਮੰਨਿਆ ਗਿਆ ਐਵਰੇਜ ਨੈਸ਼ਨਲ ਲੈਵਲ 'ਤੇ ਕਿ ਇਹ 30-35% ਤੋਂ ਜ਼ਿਆਦਾ ਨਹੀਂ ਹੈ ਅਸਲੀ ਦੁੱਧ ਜਿਹੜਾ, ਤੇ 65% ਜਦੋਂ ਦੁੱਧ ਤੁਹਾਡਾ ਹੈ ਹੀ ਨਕਲੀ, ਸਰਕਾਰ ਨੂੰ ਵੀ ਪਤਾ ਹੈ, ਫਿਰ ਸਰਕਾਰ ਦੀਆਂ ਅੱਖਾਂ ਕਿਉਂ ਬੰਦ ਨੇ? ਸਭ ਤੋਂ ਵੱਡਾ ਸਵਾਲ ਇਹ ਹੈ ਕਿ ਸਰਕਾਰ ਦੀਆਂ ਅੱਖਾਂ ਕਿਉਂ ਬੰਦ ਨੇ? 65% ਤੁਹਾਨੂੰ ਪਤਾ ਲੱਗ ਰਿਹਾ, ਔਰ ਜਾਂ ਫਿਰ ਸਰਕਾਰ ਕਹਦੇ ਕਿ ਨਹੀਂ ਜੀ, ਇਹ 25-30% ਨਹੀਂ, ਅਸੀਂ ਤਾਂ 100% ਦੁੱਧ ਜਿਹੜਾ ਹੈਗਾ ਪ੍ਰੋਡਿਊਸ ਕਰਦੇ ਹਾਂ। ਤੋ ਇਸ ਕਰਕੇ ਨਾ ਇਹ ਜਿਹੜੀ ਜਦੋਂ ਇਸ ਸਟੋਰੀ ਦੀ ਗੱਲ ਆਉਂਦੀ ਹੈ, ਉਦੋਂ ਲੋਕ ਕੀ ਕਰਦੇ ਆ, ਹੁਣ ਦੁੱਧ ਦੇ ਮਗਰ ਤਾਂ ਪੈ ਜਾਣਗੇ, ਦੁੱਧ ਦੇ ਮਗਰ ਵੀ ਵੈਸੇ ਨਹੀਂ ਪੈਣਗੇ, ਅਸਲ ਪੈਣਗੇ ਮਠਿਆਈਆਂ ਵਾਲੀਆਂ ਦੁਕਾਨਾਂ ਨੂੰ ਕਿ ਇਹਦਾ ਪਨੀਰ ਬੰਦ ਕਰ ਦਿਓ ਜੀ, ਇਹਦੀ ਮਠਿਆਈ ਬੰਦ ਕਰ ਦਿਓ ਜੀ, ਇਹਨੇ ਆਹ ਕਰਤਾ। ਤੇ ਜਿਹੜੀ ਫਸਲ ਦੇ ਵਿੱਚ ਇੱਕ ਬੋਰੇ ਦੀ ਜਗ੍ਹਾ 'ਤੇ 7 ਬੋਰੇ ਪਾਏ ਹੋਏ ਆ ਤੇ ਕਈ ਸਾਰੇ ਕੀਟਨਾਸ਼ਕ ਪਾਏ ਹੋਏ ਆ ਉੱਪਰੋਂ ਦੀ, ਜਿਹੜੇ ਬਿਲਕੁਲ ਹੀ ਜ਼ਹਿਰ ਹੁੰਦੇ ਆ, ਉਹਦਾ ਕੌਣ ਜ਼ਿੰਮੇਵਾਰ ਬਣੂ? ਜਦੋਂ ਇਹ ਗੱਲ ਰਾਜਵਿੰਦਰ ਜੀ ਗੱਲ ਮਿਲਾਵਟ ਦੀ ਸਟਾਰਟ ਹੁੰਦੀ ਆ, ਫਿਰ ਮੇਰੇ ਵਰਗੇ ਨੇ ਤਾਂ ਫਿਰ ਉੱਥੋਂ ਹੀ ਸ਼ੁਰੂ ਕਰਨੀ ਹੁੰਦੀ ਹੈ ਕਿ ਜੇ ਆਪਾਂ ਸਿਹਤ ਦੀ ਗੱਲ ਕਰਨੀ ਹੈ ਤਾਂ ਅਸੀਂ ਬੱਚੇ ਦੇ ਜੰਮਣ ਦੀ ਗੱਲ ਕਰਾਂਗੇ ਪਹਿਲਾਂ, ਜਾਂ ਬੱਚੇ ਜੰਮਣ ਤੋਂ ਪਹਿਲਾਂ ਵੀ ਬਲਕਿ ਗੱਲ ਕਰਾਂਗੇ, ਮਾਂ ਦੇ ਪੇਟ 'ਚ ਜਦੋਂ ਬੱਚਾ ਹੁੰਦਾ ਉਹਦੀ ਵੀ ਗੱਲ ਕਰਾਂਗੇ ਕਿ ਉਦੋਂ ਉਹਨੂੰ ਤੁਸੀਂ ਕਿੰਨੇ ਕਿੰਨੇ ਚੰਗੇ ਢੰਗ ਨਾਲ ਪਾਲਿਆ, ਫਿਰ ਤੁਸੀਂ ਉਹਦੀ ਕੀ ਕੀ ਪ੍ਰੀਵੈਂਸ਼ਨਸ ਲਈਆਂ, ਫਿਰ ਜਦੋਂ ਤੁਸੀਂ ਬੱਚਾ ਜੰਮਿਆ ਉਹਨੂੰ ਤੁਸੀਂ ਕੀ ਖੁਰਾਕ ਦਿੱਤੀ, ਜਦੋਂ ਤੁਸੀਂ ਵੱਡਾ ਹੋਇਆ ਫਿਰ ਤੁਸੀਂ ਉਸ ਨੂੰ ਕੀ ਸਿਖਾਇਆ। ਇੱਥੇ ਵੀ ਇਹੀ ਸਟੋਰੀ ਹੈ। ਜਦੋਂ ਆਪਾਂ ਕਿਸਾਨ ਦੀ ਗੱਲ ਕਰਦੇ ਹਾਂ ਤੇ ਕਿਸਾਨ ਤਾਂ ਡਾਂਗਾ ਲੈ ਕੇ ਪਹਿਲਾਂ ਤਿਆਰ ਬੈਠੇ ਆ। ਹਾਂ, ਉਹ ਤਾਂ 1638 ਕਰੋੜ ਤੁਹਾਨੂੰ ਪਤਾ ਕਿ ਟੋਲ ਪਲਾਜ਼ਾ ਬੰਦ ਕਰਨ ਦਾ ਪੈ ਗਿਆ, ਸੈਂਟਰ ਗੌਰਮੈਂਟ ਨੇ ਪੰਜਾਬ ਗੌਰਮੈਂਟ ਨੂੰ ਪਾਤਾ। ਟੋਲ ਪਲਾਜ਼ਾ ਬੰਦ ਕਰਨ ਦੇ ਜਿਹੜੇ 2021 ਤੋਂ
ਜਿਹੜੇ ਕਿਸਾਨ ਅੰਦੋਲਨ ਵਿਚਕਾਰ,
ਕਿਸਾਨ ਅੰਦੋਲਨ ਤੋਂ ਬਾਅਦ ਵੀ 1638 ਕਰੋੜ ਰੁਪਇਆ ਪੰਜਾਬ ਗੌਰਮੈਂਟ ਨੂੰ ਪਾਤਾ ਸੈਂਟਰ ਗੌਰਮੈਂਟ ਨੇ ਕਿ ਲਿਆਓ ਜੀ, ਤੇ ਤੁਹਾਡੇ ਕਿਸਾਨਾਂ ਨੇ ਟੋਲ ਪਲਾਜ਼ਾ ਟੋਲ ਬੰਦ ਕੀਤੇ ਸੀ। ਮੈਂ ਉਦੋਂ ਵੀ ਕਿਹਾ ਸੀਗਾ ਵੀ ਯਾਰ ਤੁਸੀਂ ਟੋਲ ਪਲਾਜ਼ਾ ਬੰਦ ਤੁਸੀਂ ਕਰਕੇ, ਕਿਉਂਕਿ ਉਹ ਕਿਸੇ ਮੈਮੋਰੰਡਮ ਦੇ ਅੰਦਰ, MOU ਦੇ ਅੰਡਰ ਜਿਹੜਾ ਹੈਗਾ ਉਹਦਾ ਇੱਕ ਜਿਹੜਾ ਸਮਝੌਤਾ ਹੋਇਆ ਹੈ ਉਹਦੇ ਨਾਲ ਬਣੇ ਹੋਏ ਆ, ਤੁਸੀਂ ਉਹਨਾਂ ਨੂੰ ਬੰਦ ਕਰਕੇ ਕੱਢਦੇ ਕੀ ਪਏ ਹੋ ਉੱਥੋਂ? ਜੇ ਇਹੀ ਗੱਲ ਹੁਣ ਕਿਸਾਨਾਂ ਨੂੰ ਕਹੀ ਜਾਵੇ, ਇੱਕ ਦਿਨ ਮੇਰੇ ਨਾਲ TV 'ਤੇ ਲੜ ਰਹੇ ਸੀ ਇਸ ਗੱਲ ਦੇ ਉੱਤੇ। ਹਾਂ, ਤੇ ਫਿਰ ਹੁਣ ਡਾਕਟਰ ਮੁਲਤਾਨੀ ਉਹਦੇ 'ਚ ਕੀ ਕਰੇ? 1638 ਹੁਣ ਪਾ ਹੀ ਦਿੱਤਾ ਨਾ। ਦੂਜੀ ਗੱਲ ਮੈਂ ਇਹਨਾਂ ਨੂੰ ਕਹੀ ਸੀ ਉਦੋਂ ਵੀ, ਮੈਂ ਕਿਹਾ ਯਾਰ ਤੁਸੀਂ ਇਹ ਗੱਲ ਨਾ ਐਕਚੁਅਲੀ ਰਾਜਵਿੰਦਰ ਜੀ, ਇਹ ਗੱਲ ਹੋਈ ਹੈ 2007 ਵਿੱਚ ਜਦੋਂ ਇਲੈਕਸ਼ਨਾਂ ਹੋਈਆਂ ਨਾ 2007 ਵਾਲੀਆਂ ਪੰਜਾਬ ਵਿਧਾਨ ਸਭਾ ਦੀਆਂ, ਕਿਸੇ NGO ਨੇ ਨਾ ਇੱਕ ਸੈਮੀਨਾਰ ਕਰਾਇਆ ਤੇ ਸੈਮੀਨਾਰ ਉਹਨੇ ਕਰਾਇਆ ਯੂਨੀਅਨਸ ਦਾ, ਤੇ ਮੈਂ ਵੀ ਆਪਣੀ ਯੂਨੀਅਨ ਦਾ ਲੀਡਰ ਸੀਗਾ, ਮੈਨੂੰ ਵੀ ਬੁਲਾ ਲਿਆ ਉੱਥੇ।
ਜੀ।
ਜਦੋਂ ਮੇਰੀ ਵਾਰੀ ਆਈ ਬੋਲਣ ਵਾਸਤੇ, ਮੈਂ ਉਹਨਾਂ ਨੂੰ ਇੱਕ ਸਵਾਲ ਪੁੱਛਿਆ। ਮੈਂ ਕਿਹਾ, ਯਾਰ, ਆਪਾਂ ਇਹ ਸਾਰੀਆਂ EMPLOYEES union ਬੈਠੀਆਂ ਹੋਈਆਂ, ਤੁਸੀਂ ਕਦੀ ਆਪਣੇ ਮਹਿਕਮੇ ਦੀ ਇੰਪਰੂਵਮੈਂਟ ਦੀ ਗੱਲ ਵੀ ਕੀਤੀ ਹੈ? ਤੁਸੀਂ TA DA ਜੀ, ਮੇਰੀ ਤਨਖਾਹ ਇੰਨੀ ਜੀ, ਮੈਨੂੰ ਆਹ ਨਹੀਂ ਰਹਿ ਗਿਆ ਜੀ, ਮੇਰਾ ਉਹ ਰਹਿ ਗਿਆ। ਉਹ ਸਾਰੇ ਸੋਚਣ, ਕਹਿੰਦਾ ਡਾਕਟਰ ਮੁਲਤਾਨੀ ਤਾਂ ਦੂਜੇ ਪਾਸੇ ਤੁਰ ਪਿਆ। ਉਹ ਮੈਂ ਕਿਹਾ, ਯਾਰ, ਦੂਜੇ ਪਾਸੇ ਮੈਂ ਤਾਂ ਸਿਰਫ ਇਹ ਪੁੱਛਿਆ ਕਿ ਸਾਰਾ ਦਿਨ ਆਪਾਂ TA DA ਦੀਆਂ ਤਨਖਾਹਾਂ ਦੀਆਂ ਗੱਲਾਂ ਕਰੀਏ ਨੇ, ਕਦੀ ਮਹਿਕਮੇ ਦੀ ਇੰਪਰੂਵਮੈਂਟ ਦੀ ਗੱਲ ਨਹੀਂ ਕੀਤੀ। ਸੇਮ ਸਵਾਲ ਮੈਂਨੇ ਜਦੋਂ ਇਹਨਾਂ ਨੇ 2022 ਦੇ ਵਿੱਚ ਨਾ, 23 'ਚ ਇਹਨਾਂ ਨੇ ਇਲੈਕਸ਼ਨ ਕਰਾਈਆਂ ਕਿਸਾਨ ਯੂਨੀਅਨਸ ਨੇ ਕਈ ਥਾਵਾਂ ਤੇ, ਕਿਉਂਕਿ ਹੈ ਤਾਂ ਮੇਰੇ ਵੀ ਸਾਰੇ ਬੇਲੀ ਆ, ਮੈਂ ਵੀ ਇੱਕ ਸਾਲ ਉੱਥੇ ਲਾ ਕੇ ਆਇਆ ਇਹਨਾਂ ਦੇ ਨਾਲ ਹੀ ਆ। ਨਾਲੇ ਮੈਂ ਤਾਂ ਆਪ ਕਿਸਾਨ ਦਾ ਪੁੱਤ, ਮੈਂ ਤਾਂ ਖਾਣਾ ਹੀ ਕਿਸਾਨੀ ਚੋਂ ਆ। ਤਾਂ ਮੈਂ ਵੀ ਉੱਥੇ ਗਿਆ, ਮੈਂ ਸਾਲ ਰਿਹਾ ਸੀ, ਕੈਂਪ ਲਾਈ ਰੱਖਿਆ ਉੱਥੇ ਪ੍ਰਭ ਆਸਰਾ ਦੇ ਨਾਲ ਨਾ, ਅਸੀਂ ਸਾਰੇ ਇਕੱਠੇ ਰਲ ਕੇ ਇੱਕ ਸਾਲ ਕੈਂਪ ਲਾਈ ਰੱਖਿਆ ਉੱਥੇ। ਤਾਂ ਮੈਨੂੰ ਤਾਂ ਵੈਸੇ ਇੰਟਰਨਲ ਵੀ ਪਤਾ, ਚਲੋ ਮੈਨੂੰ ਪਿੰਡ ਦਾ ਹੋਣ ਕਰਕੇ ਮੈਨੂੰ ਵੈਸੇ ਵੀ ਪਤਾ ਸੀ। ਜਦੋਂ ਇਹਨਾਂ ਨੇ ਯੂਨੀਅਨ ਦੇ ਕੁਝ ਇਲੈਕਸ਼ਨਾਂ ਕੀਤੀਆਂ ਤੇ ਇਹ ਤਿੰਨ ਚਾਰ ਤੇ ਹੈਗੀਆਂ ਸੀ, ਭਾਵੇਂ ਹੁਣ ਦੀ ਘੜੀ ਤੇ 32 40 ਹੈਗੀਆਂ ਨੇ ਜਾਂ ਕੋਈ ਲੋਕ ਜ਼ਿਆਦਾ ਵੀ ਕਹਿੰਦੇ ਆ। ਮੈਨੂੰ ਵੀ ਬੁਲਾ ਲਿਆ ਜੀ ਵਿੱਚ। ਮੈਂ ਉਦੋਂ ਵੀ ਸਟੇਜ ਤੇ ਇਹੀ ਗੱਲ ਕਹੀ। ਹਾਂ, ਮੈਂ ਕਿਹਾ, ਯਾਰ, ਇਹ ਗੱਲ ਤਾਂ ਠੀਕ ਹੈ ਵੀ ਤੁਹਾਡੀਆਂ ਮੰਗਾਂ ਹੈਗੀਆਂ ਨੇ, ਜਾਇਜ਼ ਹੈਗੀਆਂ ਨੇ, ਠੀਕ ਹੈ, ਤੁਹਾਡਾ ਹੱਕ ਵੀ ਬਣਦਾ ਹੈ, ਲੇਕਿਨ ਮੈਨੂੰ ਤੁਸੀਂ ਇਹ ਦੱਸੋ ਵੀ ਤੁਸੀਂ ਖੇਤੀ ਕਿਹੜੀ ਕਰਦੇ ਹੋ, ਉਹਦੀ ਇੰਪਰੂਵਮੈਂਟ ਦੀ ਗੱਲ ਕਦੋਂ ਕਰੋਗੇ? ਫਿਰ ਬਸ ਚੁੱਪ ਹੋ ਜਾਂਦੇ। ਆਹੀ ਸਟੋਰੀ ਹੈ। ਸਰਕਾਰ ਨੂੰ ਵੀ ਇਹੀ ਗੱਲ ਸੀ ਵੀ ਸਰਕਾਰ ਜੀ, ਜਿਹੜੇ ਤੁਸੀਂ ਇਹ ਕਹਿੰਦੇ ਹੋ ਡਾਕਟਰ ਮੁਲਤਾਨੀ ਦੀ ਬਦਲੀ ਤੇ ਕਰ ਲਈ, ਜੋ ਆਪ ਤੁਸੀਂ ਕਰਦੇ ਹੋ ਉਹਦਾ ਕੌਣ ਜਵਾਬ ਦਊਗਾ?